ਗੱਲ ਮੈਂ ਚਿੱਟੇ ਵਾਲੇ ਮਰੀਜ਼ ਦੀ ਹੀ ਕਰਨੀ ਆ, ਕਿਉਂਕਿ ਮੇਰੇ ਕੋਲ ਇਸ ਤਰ੍ਹਾਂ ਦੇ ਬੜੇ ਕੇਸ ਆਉਂਦੇ ਆ ਜਿਹੜੇ ਲੋਕ, ਪਰਿਵਾਰ ਬੜੇ ਦੁਖੀ ਨੇ, ਬੜੇ ਉਜੜੇ ਹੋਏ ਨੇ। ਔਰ ਤਰਾਸਦੀ ਦੀ ਗੱਲ ਇਹ ਹੁੰਦੀ ਹੈ ਕਿ ਘਰ ਦੇ ਵਿੱਚ ਇੱਕ ਮਰੀਜ਼ ਤਾਂ ਹੁੰਦਾ ਹੀ ਹੁੰਦਾ ਹੈ, ਜਿਹੜਾ ਕੋਈ ਸਾਡੇ ਘਰ 'ਚ ਕੋਈ ਹੋਰ ਮਰੀਜ਼, ਹੋਰ ਕੋਈ ਪਰਿਵਾਰਕ ਮੈਂਬਰ ਆਉਂਦਾ ਹੈ, ਉਹਨੂੰ ਵੀ ਸਾਡੇ ਪਰਿਵਾਰਕ ਮੈਂਬਰ ਆਪਣੇ ਨਾਲ ਰਲਾ ਲੈਂਦੇ ਆ ਔਰ ਆਪਣੀ ਕੰਪਨੀ ਦੇ ਕੇ ਉਹਨੂੰ ਵੀ ਉਹ ਨਸ਼ਾ ਕਰਨ ਲਾ ਦਿੰਦੇ। ਕਿਵੇਂ ਲਾ ਦਿੰਦੇ ਆ, ਐਸੀ ਵੀਡੀਓ ਦੇ ਵਿੱਚ ਆਪ ਦੇਖੋਗੇ, ਸੁਣੋਗੇ। ਸਾਨੂੰ ਇੱਕ ਫੋਨ ਆਉਂਦਾ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ bela, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਮੈਂ ਗੱਲ ਕਰ ਰਿਹਾ ਰੱਬ ਨੇ ਬਣਾਈ ਜੋੜੀ, ਇੱਕ ਅੰਨਾ ਇੱਕ ਕੋੜੀ। ਆਪ ਜੀ ਭਲੀ ਭਾਂਤ ਸਮਝ ਚੁੱਕੇ ਹੋਵੋਗੇ, ਗੱਲ ਮੈਂ ਚਿੱਟੇ ਵਾਲੇ ਮਰੀਜ਼ ਦੀ ਹੀ ਕਰਨੀ ਆ, ਕਿਉਂਕਿ ਮੇਰੇ ਕੋਲ ਇਸ ਤਰ੍ਹਾਂ ਦੇ ਬੜੇ ਕੇਸ ਆਉਂਦੇ ਆ ਜਿਹੜੇ ਲੋਕ, ਪਰਿਵਾਰ ਬੜੇ ਦੁਖੀ ਨੇ, ਬੜੇ ਉਜੜੇ ਹੋਏ ਨੇ। ਔਰ ਤਰਾਸਦੀ ਦੀ ਗੱਲ ਇਹ ਹੁੰਦੀ ਹੈ ਕਿ ਘਰ ਦੇ ਵਿੱਚ ਇੱਕ ਮਰੀਜ਼ ਤਾਂ ਹੁੰਦਾ ਹੀ ਹੁੰਦਾ ਹੈ, ਜਿਹੜਾ ਕੋਈ ਸਾਡੇ ਘਰ 'ਚ ਕੋਈ ਹੋਰ ਮਰੀਜ਼, ਹੋਰ ਕੋਈ ਪਰਿਵਾਰਕ ਮੈਂਬਰ ਆਉਂਦਾ ਹੈ, ਉਹਨੂੰ ਵੀ ਸਾਡੇ ਪਰਿਵਾਰਕ ਮੈਂਬਰ ਆਪਣੇ ਨਾਲ ਰਲਾ ਲੈਂਦੇ ਆ ਔਰ ਆਪਣੀ ਕੰਪਨੀ ਦੇ ਕੇ ਉਹਨੂੰ ਵੀ ਉਹ ਨਸ਼ਾ ਕਰਨ ਲਾ ਦਿੰਦੇ। ਕਿਵੇਂ ਲਾ ਦਿੰਦੇ ਆ, ਐਸੀ ਵੀਡੀਓ ਦੇ ਵਿੱਚ ਆਪ ਦੇਖੋਗੇ, ਸੁਣੋਗੇ। ਸਾਨੂੰ ਇੱਕ ਫੋਨ ਆਉਂਦਾ ਹੈ। ਪਹਿਲਾਂ ਮੈਂ ਇੱਕ ਦਿਨ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਸਾਡੇ ਕੋਲੋਂ ਇੱਕ ਮੋਹਾਲੀ ਸਾਈਡ ਤੋਂ ਜੋੜੀ ਆਉਂਦੀ ਆ, ਉਹਨਾਂ ਦੇ ਘਰ ਦਾ ਫਿਰ ਸਾਨੂੰ ਫੋਨ ਆਉਂਦਾ ਕਿ ਸਾਡੇ ਬੱਚੇ ਅੱਜ ਦਵਾਈ ਲੈਣ ਵਾਸਤੇ ਆਏ ਆ ਤੇ ਤੁਸੀਂ ਹੈਗੇ ਹੋ? ਅਸੀਂ ਕਹਿੰਦੇ ਵੀ ਹਾਂ ਹੈਗੇ ਆ ਜੀ, ਭੇਜ ਦਿਓ। ਉਹਨਾਂ ਦੇ ਬੱਚੇ, ਇਹ ਲਗਭਗ ਛੇ ਸੱਤ ਦਿਨ ਦੀ ਗੱਲ ਹੋ ਗਈ, ਅਜੇ ਤੱਕ ਸਾਡੇ ਕੋਲ ਦਵਾਈ ਲੈਣ ਵਾਸਤੇ ਨਹੀਂ ਪਹੁੰਚੇ, ਕਿਉਂਕਿ ਉਹ ਦੋਵੇਂ ਮੀਆਂ ਬੀਬੀ ਚਿੱਟਾ ਲਾਉਂਦੇ ਨੇ। ਜਦੋਂ ਕਿ ਪਹਿਲਾਂ ਜਿਹੜਾ ਬੇਟਾ ਸੀ ਉਹਨਾਂ ਦਾ, ਉਹ ਦਵਾਈ ਲੈ ਕੇ ਗਿਆ ਸੀ ਔਰ ਠੀਕ ਵੀ ਸੀ, ਪਰ ਜਦੋਂ ਤੱਕ ਉਹਨਾਂ ਦੀ ਵਹੁਟੀ ਉਹ ਆਪਣਾ ਟਰੀਟਮੈਂਟ ਨਹੀਂ ਕਰਾਏਗੀ, ਉਦੋਂ ਤੱਕ ਉਹਨਾਂ ਦਾ ਬੇਟਾ ਵੀ ਚਿੱਟਾ ਲਾਉਣਾ ਨਹੀਂ ਛੱਡ ਸਕਦਾ। ਬੜੀਆਂ ਮਾਵਾਂ ਸਾਡੇ ਕੋਲ ਰੋਂਦੀਆਂ ਕਿ ਪਿਛਲੇ ਦਿਨੀ ਹੋਰ ਮੈਨੂੰ ਫੋਨ ਆਇਆ ਸੀ, ਜ਼ਿਲ੍ਹੇ ਦਾ ਨਾਂ ਜਲੰਧਰ ਦੇ ਨਾਲ ਲੱਗਦਾ ਹੈ, ਔਰ ਮੈਂ ਸਾਰੀਆਂ ਗੱਲਾਂ ਥੋੜ੍ਹੀ ਜਿਹੀ ਐਕਸਪੋਜ਼ ਇਸ ਕਰਕੇ ਰੱਖ ਲੈਂਦਾ ਵੀ ਚਲੋ ਕਈ ਵਾਰੀ ਬਹੁਤ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਦਾ ਬੱਚਾ ਹੋਣਾ, ਇਹਨਾਂ ਦੀ ਬੇਟੀ ਹੋਣੀ ਆ। ਮਾਤਾ ਬੜੀ ਰੋਵੇ, ਦੋ ਬੇਟੀਆਂ ਮਾਤਾ ਦੀਆਂ, ਇੱਕ ਬੇਟਾ, ਬੇਟੀਆਂ ਵਿਆਹਤੀਆਂ। ਹਾਲਾਤ ਹੁਣ ਘਰ ਦੇ ਇਸ ਤਰ੍ਹਾਂ ਦੇ ਵਿਗੜੇ ਹੋਏ ਆ, ਇੰਨੇ ਵਿਗੜੇ ਹੋਏ ਆ ਵੀ ਜਿਹੜੇ ਛੋਟੇ ਛੋਟੇ ਜਵਾਕ ਨੇ ਉਹਨਾਂ ਦੇ ਦੋ, ਉਹਨਾਂ ਨੂੰ ਸਕੂਲ ਭੇਜਣ ਵਾਸਤੇ ਉਹਨਾਂ ਕੋਲ ਸਮਾਂ ਨਹੀਂ, ਸਕੂਲ ਦੇਣ ਵਾਸਤੇ ਫੀਸ ਨਹੀਂ। ਦੋਵੇਂ ਬੱਚੇ ਛੋਟੀਆਂ ਕਲਾਸਾਂ 'ਚ ਪੜ੍ਹਦੇ ਨੇ ਔਰ ਉਸ ਐਡਿਕਸ਼ਨ ਜੋੜੀ ਦੇ ਦੋਵੇਂ ਬੱਚਿਆਂ ਨੂੰ ਸਕੂਲ ਨਹੀਂ ਭੇਜਿਆ ਜਾਂਦਾ। ਗੱਲ ਇਸ ਤਰ੍ਹਾਂ ਹੋਈ, ਉਸ ਮਾਤਾ ਦਾ ਇੱਕ ਬੇਟਾ ਸੀਗਾ, ਉਹ ਬੇਟਾ ਚਿੱਟਾ ਲਾਉਣ ਲੱਗ ਪਿਆ।
ਦਸ ਬਾਰਾਂ ਸਾਲ ਤੋਂ ਚਿੱਟਾ ਲਾ ਰਿਹਾ, ਵਿੱਚੋਂ ਛੱਡ ਦਿੰਦਾ ਸੀ, ਸੈਂਟਰ ਚੁਕਾਤਾ, ਦਵਾਈ ਖਿਲਾਤੀ, ਹਟ ਗਿਆ। ਚਲੋ ਥੋੜ੍ਹਾ ਜਿਹਾ ਸੁਧਰਿਆ ਇੱਕ ਵਾਰ, ਮਾੜਾ ਮੋਟਾ ਕੰਮ ਕਰਨ ਲੱਗ ਪਿਆ, ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਸਰੀਰਕ ਸਮੱਸਿਆਵਾਂ ਆਉਂਦੀਆਂ ਬੱਚਿਆਂ ਨੂੰ, ਨੌਜਵਾਨ ਬੱਚਿਆਂ, ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਨੂੰ ਸੈਕਸ ਵੀਕਨੈਸ ਬਹੁਤ ਹੋ ਜਾਂਦੀ ਹੈ, ਸਟੈਮਿਨਾ ਬੜਾ ਘੱਟ ਜਾਂਦਾ ਹੈ। ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਗੱਲ ਹੁੰਦੀ ਹੈ ਕਿ ਹਾਂ, ਅਸੀਂ ਸੈਟਿਸਫੈਕਸ਼ਨ ਵਾਸਤੇ ਜੇ ਕੋਈ ਨਸ਼ਾ ਨਹੀਂ ਕਰਾਂਗੇ ਨਸ਼ਾ ਤਾਂ ਅਸੀਂ ਆਪਣੇ ਪਾਰਟਨਰ ਨੂੰ ਸੈਟਿਸਫਾਈ ਨਹੀਂ ਕਰ ਪਾਵਾਂਗੇ। ਪਰ ਦੋਸਤੋ, ਇਹ ਧਾਰਨਾ ਵੀ ਕਿਤੇ ਨਾ ਕਿਤੇ ਗਲਤ ਹੈ। ਹਾਂ, ਬਹੁਤ ਕੇਸਾਂ ਦੇ ਵਿੱਚ ਇੱਦਾਂ ਹੁੰਦਾ ਜਦੋਂ ਵੀਕਨੈਸ ਹੁੰਦੀ ਆ, ਤੁਸੀਂ ਆਪਣੇ ਪਾਰਟਨਰ ਨੂੰ ਸੈਟਿਸਫਾਈ ਨਹੀਂ ਕਰ ਪਾਉਂਦੇ, ਉੱਥੇ ਟਰੀਟਮੈਂਟ ਦੀ ਜ਼ਰੂਰਤ ਹੁੰਦੀ ਆ, ਨਾ ਕਿ ਨਸ਼ੇ ਦੀ ਜ਼ਰੂਰਤ ਹੁੰਦੀ ਆ, ਕਿਉਂਕਿ ਨਸ਼ੇ ਤੋਂ ਬਿਨਾਂ ਵੀ ਇਹਨਾਂ ਚੀਜ਼ਾਂ ਨੂੰ ਕਵਰ ਕੀਤਾ ਜਾ ਸਕਦਾ ਹੈ ਔਰ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਊਈ ਜਾ ਸਕਦੀ ਹੈ। ਪਰ ਉਸ ਮੁੰਡੇ ਨੇ ਕੀ ਕੀਤਾ? ਆਪਣਾ ਇਲਾਜ ਕਰਾਉਣ ਦੀ ਬਜਾਏ ਚਿੱਟਾ ਲਾਉਣ ਲੱਗ ਪਿਆ। ਚਿੱਟਾ ਲਾਉਂਦਾ ਲਾਉਂਦਾ ਵਹੁਟੀ ਉਹਨੂੰ ਰੋਕਦੀ ਸੀ, ਮਾਂ ਵੀ ਰੋਕਦੀ ਸੀ। ਉਸ ਪਤੰਦਰ ਨੇ ਕੀ ਕੀਤਾ? ਆਪਣੀ ਘਰਵਾਲੀ ਨੂੰ ਹੌਲੀ ਹੌਲੀ ਚਿੱਟਾ ਲਾਉਣਾ ਸ਼ੁਰੂ ਕਰ ਦਿੱਤਾ ਕਿ ਆਪਾਂ ਇੰਜੋਏ ਕਰਾਂਗੇ। ਔਰ ਉਹ ਥੋੜ੍ਹਾ ਥੋੜ੍ਹਾ ਚਿੱਟਾ ਇੱਕ ਦੋ ਲਾਈਨਾਂ ਲਾਉਂਦਾ ਲਵਾਉਂਦਾ ਅੱਜ ਉਹਦੀ ਵਹੁਟੀ ਗ੍ਰਾਮ ਗ੍ਰਾਮ ਚਿੱਟਾ ਆਰਾਮ ਨਾਲ ਪੀ ਜਾਂਦੀ ਹੈ। ਉਸ ਮਾਤਾ ਦਾ ਇੰਨਾ ਬੁਰਾ ਹਾਲ ਹੈ, ਉਹਦੀਆਂ ਕੁੜੀਆਂ ਉਹਨੂੰ ਕਹਿੰਦੇ ਵੀ ਤੂੰ ਘਰ ਛੱਡ ਦੇ, ਸਾਡੇ ਕੋਲ ਆ ਜਾ, ਕਿਤੇ ਸਾਈਡ ਰਹਿ ਜਾ, ਇਹਨਾਂ ਦਾ ਖਹਿੜਾ ਛੱਡ ਦੇ, ਜੇ ਤੂੰ ਜਿਉਂਦੀ ਰਹਿਣਾ ਹੈ। ਹੁਣ ਇੱਕ ਮਾਂ, ਮਾਂ ਦਾ ਦਿਲ ਉਹੀ ਜਾਣਦਾ, ਉਹ ਦਰਦ ਸ਼ਾਇਦ ਉਹ ਭੈਣਾਂ ਨਾ ਸਮਝਣ ਜਿਹੜੀਆਂ ਆਪਣੀ ਮਾਤਾ ਨੂੰ ਘਰ ਛੱਡਣ ਵਾਸਤੇ ਕਹਿੰਦੀਆਂ। ਪਰ ਸਾਡੇ ਕੋਲ ਇੱਦਾਂ ਦੀਆਂ ਵੀ ਭੈਣਾਂ ਬਹੁਤ ਨੇ। ਮੇਰੇ ਕੋਲ ਸੰਗਰੂਰ ਤੋਂ ਫੋਨ ਆਉਂਦਾ ਹੈ, ਸ਼ਾਇਦ ਬੀਬੀ ਦਾ ਨਾਂ ਵੀਰਪਾਲ ਕੌਰ ਹੈ। ਉਹਦਾ ਭਰਾ ਇੱਕ ਚਿੱਟਾ ਲਾਉਂਦਾ ਹੈ, ਤਾਂ ਉਹਨੇ ਆਪਣੇ ਭਰਾ ਨੂੰ ਆਪਣੇ ਕੋਲ ਲਿਆਂਦਾ, ਕੋਲੇ ਘਰ ਬਣਾ ਕੇ ਦਿੱਤਾ ਆਪਣੇ ਹਸਬੈਂਡ ਦੇ ਨਾਲ। ਭਾਵੇਂ ਕਿ ਥੋੜ੍ਹੀ ਬਹੁਤੀ ਮਾੜੀ ਮੋਟੀ ਖੱਟਾ ਪੱਟੀ ਹੁੰਦੀ ਹੈ ਆਪਸ ਦੇ ਵਿੱਚ, ਰੋਟੀ ਪਾਣੀ ਦਿੰਦੀ ਹੈ, ਟਰੀਟਮੈਂਟ ਕਰਨ ਵਾਸਤੇ ਮੇਰੇ ਨਾਲ ਵੀ ਅਪਰੋਚ ਕਰਦੀ ਹੈ। ਪਰ ਉਹ ਕਹਿੰਦੀ ਮੈਂ ਆਪਣੇ ਭਰਾ ਨੂੰ ਦੁਖੀ ਨਹੀਂ ਦੇਖ ਸਕਦੀ, ਆਪਣੇ ਭਰਾ ਨੂੰ ਮੈਂ ਤੜਫਦਾ ਨਹੀਂ ਦੇਖ ਸਕਦੀ। ਕਹਿੰਦੀ ਮੇਰੀ ਲੱਤਾਂ ਥਿੜਕਣ ਲੱਗ ਪੈਂਦੀਆਂ। ਇੱਕ ਉਹ ਵੀ ਭੈਣ ਆ ਜਿਹੜੀ, ਕਿਉਂਕਿ ਪਰ ਉਸ ਭੈਣ ਨੂੰ ਦਰਦ ਪਤਾ ਕਿਉਂ ਆ? ਉਹਨਾਂ ਦੇ ਮਾਂ-ਬਾਪ ਜਦੋਂ ਉਹ ਸਿਰਫ ਦੋ ਸਾਲ ਦਾ ਸੀ ਉਦੋਂ ਚੜ੍ਹਾਈ ਕਰ ਗਏ ਸੀ। ਉਹ ਜਿਹੜਾ ਬੱਚਾ ਹੈ ਸੰਗਰੂਰ ਵਾਲਾ, ਉਹਦੀ ਮਾਂ ਨੇ, ਉਹਦੀ ਭੈਣ ਨੇ ਮਾਂ ਬਣ ਕੇ ਉਹਨੂੰ ਪਾਲਿਆ ਹੋਇਆ। ਪਰ ਜਿਹੜਾ ਮਰੀਜ਼, ਜਿਹੜਾ ਉਹਦਾ ਭਰਾ ਆ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦਾ, ਉਹ ਇਮੋਸ਼ਨਸ ਨੂੰ ਨਹੀਂ ਸਮਝਦਾ। ਉਹ ਬਸ ਕਿ ਹਾਂ ਇਹਦੀ ਕਮਜ਼ੋਰੀ ਆ ਤੇ ਬਸ ਆਪਣਾ ਕੰਮ ਕਰਦਾ ਹੈ। ਸੋ ਦੋਸਤੋ, ਇਸ ਤਰ੍ਹਾਂ ਚੀਜ਼ਾਂ ਆਪਾਂ ਨਾ ਕਰੀਏ। ਸਾਡੀ ਜ਼ਿੰਦਗੀ ਜਿਉਣ ਵਾਸਤੇ ਆ, ਚਿੱਟੇ ਲਾ ਲਾ ਕੇ ਨਸ਼ਾ ਕਰ ਕਰਕੇ ਮਰਨ ਵਾਸਤੇ ਨਹੀਂ। ਤੁਹਾਨੂੰ ਆਪਣਾ ਦਰਦ ਦਿਖਦਾ ਹੈ, ਤੁਹਾਨੂੰ ਕਿ ਮੈਨੂੰ ਤਕਲੀਫ ਆ, ਮੈਨੂੰ ਤੋੜ ਲੱਗਦੀ ਆ, ਮੈਨੂੰ ਟੋਇਲਟਾਂ ਲੱਗਦੀਆਂ, ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਭੁੱਖ ਨਹੀਂ ਲੱਗਦੀ, ਮੈਨੂੰ ਬੇਚੈਨੀ ਆ, ਮੈਨੂੰ ਆਹ ਏ, ਮੈਨੂੰ ਉਹ ਹੈ। ਤੁਹਾਨੂੰ ਦੋਸਤੋ ਸਿਰਫ ਆਪਣਾ ਦਿਖਦਾ ਹੈ। ਕਦੇ ਤੁਸੀਂ ਆਪਣਾ ਆਪਣੀ ਮਾਂ ਦਾ ਦਰਦ ਨਹੀਂ ਦੇਖਦੇ, ਕਦੇ ਤੁਸੀਂ ਆਪਣੀ ਭੈਣ ਦਾ ਦਰਦ ਨਹੀਂ ਦੇਖ ਦੇਖਦੇ, ਕਦੇ ਤੁਸੀਂ ਆਪਣੀ ਪਤਨੀ ਦਾ ਦਰਦ ਨਹੀਂ ਦੇਖਦੇ, ਕਦੇ ਤੁਸੀਂ ਆਪਣੇ ਪੁੱਤਰਾਂ ਦਾ, ਆਪਣੀ ਪੁੱਤਰੀ ਦਾ ਦਰਦ ਨਹੀਂ ਦੇਖਦੇ। ਜਦੋਂ ਤੁਸੀਂ ਦੇਖੋਗੇ ਕਿ ਹਾਂ ਤੁਹਾਡੀ ਮਾਂ ਨੂੰ ਕਿੰਨੀ ਤਕਲੀਫ ਆ, ਜਦੋਂ ਤੁਸੀਂ ਸੋਚੋਗੇ ਕਿ ਤੁਹਾਡੀ ਭੈਣ ਨੂੰ ਕਿੰਨੀ ਤਕਲੀਫ ਆ, ਜਦੋਂ ਤੁਸੀਂ ਦਿਲ ਤੇ ਹੱਥ ਰੱਖੋ ਤੇਰੇ ਤੁਹਾਡੇ ਬੱਚਿਆਂ ਨੂੰ ਕਿੰਨੀ ਤਕਲੀਫ ਆ ਤੁਹਾਡੇ ਚਿੱਟਾ ਲਾਉਣ, ਤੁਹਾਡੇ ਨਸ਼ਾ ਕਰਨ ਦੀ, ਤਾਂ ਤੁਹਾਡਾ ਜਿਹੜਾ ਤੁਹਾਡਾ ਦਰਦ ਹੈ ਉਹ ਕਿਤੇ ਛੋਟਾ ਪੈ ਸਕਦਾ ਹੈ। ਔਰ ਨਾਲ ਦੀ ਨਾਲ ਮੈਂ ਦੋਸਤੋ ਇਹ ਵੀ ਕਹਿਣਾ ਚਾਹੁੰਦਾ ਕਿ ਤੁਹਾਡੇ ਦਰਦ ਦਾ ਇਲਾਜ ਹੈ, ਤੁਹਾਡੀ ਤਕਲੀਫ ਦਾ ਇਲਾਜ ਹੈ, ਦਵਾਈ 'ਚ ਹੈਗਾ, ਸਾਡੇ ਕੋਲ ਹੈਗਾ, ਸੈਂਟਰਾਂ 'ਚ ਹੈਗਾ, ਜੇਲ੍ਹ 'ਚ ਹੈਗਾ, ਮੌਤ ਹੈ, ਮਾਫ ਕਰਨਾ ਮੈਨੂੰ ਇਹ ਸ਼ਬਦ ਕਹਿ ਰਿਹਾ ਮੈਂ, ਪਰ ਜਿਹੜੀ ਤਕਲੀਫ ਤੁਹਾਡੀ ਮਾਂ ਨੂੰ ਹੈ ਉਹਦਾ ਟਰੀਟਮੈਂਟ ਕਿਸੇ ਕੋਲ ਨਹੀਂ। ਜਿਹੜੀ ਤਕਲੀਫ ਤੁਹਾਡੀ ਪਤਨੀ ਨੂੰ ਆ ਉਹਦਾ ਦਰਦ, ਉਹਦੀ ਦਵਾਈ ਕਿਸੇ ਕੋਲ ਨਹੀਂ। ਜਿਹੜੀ ਤਕਲੀਫ ਤੁਹਾਡੀ ਭੈਣ ਨੂੰ ਹੈ, ਤੁਹਾਡੇ ਬੱਚਿਆਂ ਨੂੰ ਆ, ਉਹਨਾਂ ਦਾ ਇਲਾਜ ਕਿਸੇ ਕੋਲ ਨਹੀਂ, ਉਹ ਸਿਰਫ ਤੁਹਾਡੇ ਕੋਲ ਹੈ। ਤੁਸੀਂ ਉੱਠੋ, ਹਿੰਮਤ ਕਰੋ, ਆਪਾਂ ਮਰਨ ਨਹੀਂ ਲੱਗੇ। ਭਾਵੇਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਭਾਵੇਂ ਨਹੀਂ ਦੇਖਦੇ, ਭਾਵੇਂ ਸੈਂਟਰ ਕੱਟਦੇ ਹੋ, ਭਾਵੇਂ ਤੁਸੀਂ ਕਿੰਨੀ ਵੀ ਕਮਜ਼ੋਰੀ 'ਚ ਮਹਿਸੂਸ ਕਰਦੇ ਹੋ, ਚੰਗੀ ਖੁਰਾਕ ਲਓ, ਚੰਗਾ ਸੋਚੋ, ਪੋਜ਼ੀਟਿਵ ਸੋਚੋ, ਨਿਕਲਣ ਬਾਰੇ ਯਤਨ ਕਰੋ। ਜਦੋਂ ਬੰਦਾ ਯਤਨ ਕਰਦਾ ਹੈ, ਪਰਮਾਤਮਾ ਨੇ ਸਾਨੂੰ ਐਡੇ ਬਲਵਾਨ ਬਣਾਇਆ ਕਿ ਆਪਾਂ ਬਿਨਾਂ ਦਵਾਈ ਤੋਂ ਵੀ ਨਸ਼ਾ ਛੱਡਣ ਦੀ ਸਮਰੱਥਾ ਰੱਖਦੇ ਹਾਂ। ਸਿਰਫ ਆਪਣੇ ਮਨ ਦਾ ਡਰ ਕੱਢ ਦਿਓ। ਇਹ ਨਾ ਸੋਚੋ ਕਿ ਤੁਹਾਨੂੰ ਤਕਲੀਫ ਆ, ਇਹ ਸੋਚੋ ਕਿ ਤੁਹਾਡੇ ਪਰਿਵਾਰ ਨੂੰ ਸਾਰਿਆਂ ਨੂੰ ਤਕਲੀਫ ਹੈ, ਤੁਹਾਡੇ ਬਾਪ ਨੂੰ ਤਕਲੀਫ ਹੈ, ਤੁਹਾਡੇ ਭਰਾ ਨੂੰ ਤਕਲੀਫ ਹੈ, ਤੁਹਾਡੇ ਸਾਰੇ ਸਕੇ ਸੰਬੰਧੀ ਨੂੰ ਵੀ ਤਕਲੀਫ ਹੁੰਦੀ ਆ, ਪਰ ਸਾਨੂੰ ਸਿਰਫ ਆਪਣੀ ਤਕਲੀਫ ਦਿਖਦੀ ਆ। ਜਦੋਂ ਅਸੀਂ ਨਿੱਜ ਤੋਂ ਉੱਠ ਕੇ ਦੂਸਰੇ ਵੱਲ ਦੇਖਾਂਗੇ, ਆਪਣੇ ਪਰਿਵਾਰ ਦਾ ਦਰਦ ਦੇਖਾਂਗੇ, ਜਿਨ੍ਹਾਂ ਨੇ ਸਾਨੂੰ ਜੰਮਿਆ, ਪਾਲਿਆ, ਪੜ੍ਹਾਇਆ, ਲਿਖਾਇਆ, ਵਿਆਹਿਆ, ਉਹਨਾਂ ਦਾ ਦਰਦ ਦੇਖਾਂਗੇ, ਫਿਰ ਸਾਨੂੰ ਆਪਣਾ ਦਰਦ ਛੋਟਾ ਲੱਗ ਸਕਦਾ ਹੈ। ਜੇ ਤੁਸੀਂ ਕਿਸੇ ਵੀ ਐਡਿਕਸ਼ਨ ਚੋਂ ਕਿੰਨਾ ਵੀ ਨਸ਼ਾ ਕਰਦੇ ਹੋ, ਕਿੰਨੇ ਵੀ ਚਿਰ ਤੋਂ ਕਰਦੇ ਹੋ, ਮੇਰੇ ਕੋਲ ਬੜੇ ਪੇਸ਼ੈਂਟ ਨੇ ਇਸ ਤਰ੍ਹਾਂ ਦੇ ਜਿਹੜੇ ਕਿੰਨਾ ਕਿੰਨਾ ਚਿਰ ਦਾ ਕਿੰਨਾ ਕਿੰਨਾ ਨਸ਼ਾ ਕਰਦੇ ਸੀ, ਤੇ ਸਤਿਗੁਰਾਂ ਨੇ, ਗੁਰੂ ਰਾਮਦਾਸ ਮਹਾਰਾਜ ਨੇ ਬੜੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਕਿਉਂਕਿ ਮੈਂ ਕਹਿੰਦਾ ਉਹਨਾਂ ਵੀ ਮਿਹਨਤ ਮੇਰੀ ਰਹਿਮਤ ਤੇਰੀ, ਜੋ ਹਮਾਰੀ ਬਿਧ ਹੋਤੀ ਮੇਰੇ ਸਤਿਗੁਰ ਸਭ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜਾਂ ਆਪਾਂ ਰੋਜ਼ ਹੀ ਪੜ੍ਹਦੇ ਹਾਂ ਤਾਂ ਉਹਦਾ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ। ਇਹ ਪਰਮੇਸ਼ਰ ਦੀ, ਗੁਰੂ ਦੀ ਵਡਿਆਈ ਹੈ, ਉਹਦੀ ਬਖਸ਼ਿਸ਼ ਆ, ਉਹਦੀ ਬਖਸ਼ਿਸ਼ ਦੇ ਨਾਲ ਲੱਗੇ ਹੋਏ ਆ। ਜੇ ਤੁਹਾਡਾ ਵੀ ਕੋਈ ਸਕਾ ਸੰਬੰਧੀ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਦੇ ਵਿੱਚ ਹੈ, ਘਰ ਦੇ ਭਾਂਡੇ ਤੱਕ ਵੇਚਦਾ ਹੈ, ਸਮਾਨ ਤੱਕ ਨਹੀਂ ਛੱਡਿਆ, ਘਰ ਦੇ ਹਾਲਾਤ ਖਰਾਬ ਕਰ ਚੁੱਕੇ ਨੇ, ਜ਼ਰੂਰ ਕਿਰਪਾ ਕਰਕੇ ਸਾਡੇ ਕੋਲ ਸਿਰਫ ਫੋਨ ਤੇ ਨਾ ਆਓ, ਹੋ ਸਕੇ ਆਪਣੇ ਮਰੀਜ਼ ਨੂੰ ਦੋ ਵਾਰੀ ਚਾਰ ਵਾਰੀ ਲਿਆਓ, ਕਾਉਂਸਲਿੰਗ ਕਰੀਏ, ਉਹਦਾ ਦਰਦ ਦੇਖੀਏ, ਉਹਦੀ ਤਕਲੀਫਾਂ ਦੇਖੀਏ, ਤੁਹਾਡਾ ਦਰਦ ਦੇਖੀਏ, ਆਪਾਂ ਤੁਹਾਡੇ ਮਰੀਜ਼ ਨੂੰ ਠੀਕ ਕਰੀਏ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਵੀ ਕਰਨੀ, ਲਾਈਕ ਕਰਨਾ, ਕਮੈਂਟ ਕਰਨਾ। ਜੇ ਕੋਈ ਸਵਾਲ ਹੈ ਤੁਹਾਡਾ ਸਾਡੇ ਨਾਲ ਚੁਰਾਨਵੇਂ ਛੇ ਸੌ ਛੱਤੀ ਛਿਆਨਵੇਂ ਸੱਤ ਸੌ ਚੌਂਹਠ, ਚੁਰਾਨਵੇਂ ਛੇ ਸੌ ਛੱਤੀ ਇਕਾਹਠ ਪੰਜ ਸੌ ਚੁਰੰਜਾ ਤੇ ਆਪ ਜੀ ਕਾਲ ਵੀ ਕਰ ਸਕਦੇ ਹੋ ਔਰ ਮੈਸੇਜ ਵੀ ਕਰ ਸਕਦੇ ਹੋ, WhatsApp ਵੀ ਕਰ ਸਕਦੇ ਹੋ। ਰੱਬ ਰਾਖਾ।